ਅਜਨਾਲਾ ਸ਼ਹਿਰ ਅੰਦਰ ਦੁਕਾਨਾਂ ਉੱਪਰ ਸ਼ਰੇਆਮ ਲੋਕਾਂ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਕੀੜੇ ਮਕੌੜੇ ਪਰੋਸ ਕੇ ਦਿੱਤੇ ਜਾ ਰਹੇ ਹਨ। ਅਜਨਾਲਾ ਦੀ ਇੱਕ ਦੁਕਾਨ ਉੱਪਰ ਭਟੂਰਿਆਂ ਵਿੱਚ ਸੁਸਰੀਆਂ ਨਿਕਲਣ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਫੂਡ ਸੇਫਟੀ ਵਿਭਾਗ ਦੇ ਸਹਾਇਕ ਕਮਿਸ਼ਨਰ ਨੇ ਆਪਣੀ ਟੀਮ ਦੇ ਨਾਲ ਧਰਮਪਾਲ ਵੈਸ਼ਨੋ ਭੋਜਨ ਭੰਡਾਰ ਤੇ ਰੇਡ ਕੀਤੀ ਹੈ। ਜਿਸ ਮੌਕੇ ਮੌਕੇ ਤੇ ਵਿਭਾਗ ਵੱਲੋਂ ਵੱਖ-ਵੱਖ ਚੀਜ਼ਾਂ ਦੇ ਸੈਂਪਲ ਭਰੇ ਗਏ, ਉੱਥੇ ਦੁਕਾਨਦਾਰ ਨੂੰ ਤਾੜਨਾ ਕੀਤੀ ਹੈ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਸਾਫ਼ ਸਫਾਈ ਰੱਖੀ ਜਾਵੇ। ਇਸ ਮੌਕੇ ਤੇ ਫੂਡ ਸੇਫਟੀ ਵਿਭਾਗ ਦੇ ਸਹਾਇਕ ਕਮਿਸ਼ਨਰ ਰਜਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਵੀਡੀਓ ਰਾਹੀਂ ਸ਼ਿਕਾਇਤ ਮਿਲੀ ਸੀ ਕਿ ਦੁਕਾਨ ਅੰਦਰ ਭਟੂਰਿਆਂ ਦੇ ਵਿੱਚ ਸੁਸਰੀਆਂ ਮਿਲੀਆਂ ਹਨ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਇਹ ਰੇਡ ਕੀਤੀ ਹੈ ਅਤੇ ਇਹਨਾਂ ਦੇ ਸੈਂਪਲ ਭਰੇ ਹਨ। ਉਹਨਾਂ ਦੁਕਾਨਦਾਰਾਂ ਨੂੰ ਤਾੜਨਾ ਕੀਤੀ ਹੈ, ਜੇਕਰ ਕੋਈ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦਾ ਹੈ ਤਾਂ ਉਸ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਦੇਖੋ, ਸੋਸ਼ਲ ਮੀਡੀਆ ਰਾਹੀਂ ਸਾਨੂੰ ਇੱਕ ਜਿਹੜੀ ਹੈ ਵੀਡੀਓ ਕਲਿੱਪ ਮਿਲੀ ਸੀ, ਜਿਹਦੇ ਵਿੱਚ ਅ, ਜਿਹੜਾ ਭਟੂਰੇ ਦੇ ਵਿੱਚ ਸੁਸਰੀ ਜਿਹੜੀ ਹੈ ਉਹ ਪਾਈ ਗਈ ਹੈ, ਜਿਸ ਦੇ ਮੁਤਲਕ ਅੱਜ ਅਸੀਂ ਜਿਸ ਦੁਕਾਨ ਦੀ ਵੀਡੀਓ ਆਈ ਸੀ, ਉਸ ਦੁਕਾਨ ਤੇ ਰੇਡ ਕੀਤੀ ਗਈ ਹੈ ਟੀਮ ਵੱਲੋਂ। ਟੀਮ ਦੇ ਵਿੱਚ ਮੇਰੇ ਨਾਲ ਫੂਡ ਸੇਫਟੀ ਅਫਸਰ ਕਮਲਦੀਪ ਕੌਰ ਨੇ। ਤੋ ਅਸੀਂ ਜਿਹੜੀ ਹੈ ਸਾਰੀ ਦੁਕਾਨ ਦੀ ਇੰਸਪੈਕਸ਼ਨ ਕੀਤੀ ਹੈ। ਦੁਕਾਨ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਇਸਨੇ ਮੈਦਾ ਰੱਖਿਆ ਹੋਇਆ ਸੀ, ਉਹ ਤੋੜੇ ਦੇ ਵਿੱਚੋਂ ਡਾਇਰੈਕਟਲੀ ਮੈਦਾ ਜਿਹੜਾ ਯੂਜ਼ ਕਰ ਰਿਹਾ, ਜਿਸ ਕਾਰਨ ਹੀ ਇਹ ਅ, ਵਾਕਿਆ ਹੋਇਆ ਹੈ। ਔਰ ਇਸ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਜਿਹੜਾ ਅ, ਮੈਦਾ ਹੈ, ਇਸ ਦੇ ਲਈ ਇੱਕ ਅ, ਵੱਖਰੇ ਤੌਰ ਤੇ ਡਰੰਮੀ ਲਗਾਈ ਜਾਵੇ ਔਰ ਉਸ ਤੋਂ ਬਾਅਦ ਹੀ ਜਿਹੜਾ ਹੈ ਛਾਣ ਕੇ ਛਾਨਣੀ ਦੇ ਨਾਲ ਮੈਦੇ ਨੂੰ ਯੂਜ਼ 'ਚ ਲਿਆਂਦਾ ਜਾਵੇ। ਸੋ ਆਪਾਂ ਅ, ਜਿਹੜਾ ਹੈ ਇਸ ਦੀ ਦੁਕਾਨ ਦੇ ਉੱਤੋਂ ਦੋ ਸੈਂਪਲ ਜਿਹੜੇ ਹੈ, ਇਹਦੇ ਜਿਹੜਾ ਮੈਦੇ ਦਾ ਤੋੜਾ ਸੀ ਮੈਦੇ ਦੇ ਔਰ ਪ੍ਰੀਪੇਅਰਡ ਚਨੇ ਦੇ ਜਿਹੜੇ ਦੋ ਸੈਂਪਲ ਆ, ਉਹ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਲੈ ਲਏ ਗਏ।
ਕੋਈ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਉਹਨੂੰ ਖਾਸ?
ਹਦਾਇਤਾਂ ਇਸ ਨੂੰ ਜਾਰੀ ਕੀਤੀਆਂ ਜੀ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਹੀ ਕਿ ਡਰੰਮੀ ਦਾ ਇਸ ਨੂੰ ਕਿਹਾ, ਐਂਡ ਸੈਕੰਡਲੀ ਜਿਹੜੀ ਹੈ ਸਾਫ ਸਫਾਈ ਦਾ ਪ੍ਰਬੰਧ ਬਿਲਕੁਲ ਠੀਕ ਹੋਵੇ ਔਰ ਜਿਹੜੀ ਆਪਣਾ ਫੂਡ ਸੇਫਟੀ ਦਾ ਜਿਹੜੇ ਜੋ ਵੀ ਨੋਰਮਸ ਆ, ਉਹਨੂੰ ਫੋਲੋ ਕਰੇ।
ਸਰ, ਇੱਕ ਹੋਰ ਕੰਪਲੇਂਟ ਆ ਰਹੀ ਹੈ ਕਿ ਬਾਜ਼ਾਰ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿਕ ਰਹੀਆਂ ਵਾ, ਨਮਕੀਨ, ਮੱਠੀ, ਇਹੋ ਜਿਹੀਆਂ ਚੀਜ਼ਾਂ ਬੰਦ ਪੈਕਟ, ਹਾਲਾਂਕਿ ਉਸ ਦੇ ਉੱਤੇ ਕੋਈ ਐਮ ਆਰ ਪੀ ਨਹੀਂ ਆ ਜਾਂ ਕੋਈ ਐਕਸਪਾਇਰੀ ਨਹੀਂ ਆ। ਉਹਨਾਂ ਨੂੰ ਲੈ ਕੇ ਵੀ ਕੋਈ ਹਦਾਇਤਾਂ ਜਾਰੀ ਕੀਤੀ ਜਾਊਗੇ ਰੇਟ?
ਬਿਲਕੁਲ ਜੀ, ਬਿਲਕੁਲ। ਅਸੀਂ ਦੁਕਾਨਾਂ ਦੀ ਚੈਕਿੰਗ ਕਰਾਂਗੇ। ਜਿੱਥੇ ਵੀ ਸਾਨੂੰ ਇਹੋ ਜਿਹੀ ਕੋਈ ਚੀਜ਼ ਪਾਈ ਗਈ, ਉੱਥੇ ਅਸੀਂ ਐਸ ਪਰ ਲਾਅ ਐਕਸ਼ਨ ਕਰਾਂਗੇ।
ਅਜਨਾਲਾ ਸ਼ਹਿਰ ਅੰਦਰ ਦੁਕਾਨਾਂ ਉੱਪਰ ਸ਼ਰੇਆਮ ਲੋਕਾਂ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਕੀੜੇ ਮਕੌੜੇ ਪਰੋਸ ਕੇ ਦਿੱਤੇ ਜਾ ਰਹੇ ਹਨ। ਅਜਨਾਲਾ ਦੀ ਇੱਕ ਦੁਕਾਨ ਉੱਪਰ ਭਟੂਰਿਆਂ ਵਿੱਚ ਸੁਸਰੀਆਂ ਨਿਕਲਣ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਫੂਡ ਸੇਫਟੀ ਵਿਭਾਗ ਦੇ ਸਹਾਇਕ ਕਮਿਸ਼ਨਰ ਨੇ ਆਪਣੀ ਟੀਮ ਦੇ ਨਾਲ ਧਰਮਪਾਲ ਵੈਸ਼ਨੋ ਭੋਜਨ ਭੰਡਾਰ ਤੇ ਰੇਡ ਕੀਤੀ ਹੈ। ਜਿਸ ਮੌਕੇ ਮੌਕੇ ਤੇ ਵਿਭਾਗ ਵੱਲੋਂ ਵੱਖ-ਵੱਖ ਚੀਜ਼ਾਂ ਦੇ ਸੈਂਪਲ ਭਰੇ ਗਏ, ਉੱਥੇ ਦੁਕਾਨਦਾਰ ਨੂੰ ਤਾੜਨਾ ਕੀਤੀ ਹੈ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਸਾਫ਼ ਸਫਾਈ ਰੱਖੀ ਜਾਵੇ। ਇਸ ਮੌਕੇ ਤੇ ਫੂਡ ਸੇਫਟੀ ਵਿਭਾਗ ਦੇ ਸਹਾਇਕ ਕਮਿਸ਼ਨਰ ਰਜਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਵੀਡੀਓ ਰਾਹੀਂ ਸ਼ਿਕਾਇਤ ਮਿਲੀ ਸੀ ਕਿ ਦੁਕਾਨ ਅੰਦਰ ਭਟੂਰਿਆਂ ਦੇ ਵਿੱਚ ਸੁਸਰੀਆਂ ਮਿਲੀਆਂ ਹਨ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਇਹ ਰੇਡ ਕੀਤੀ ਹੈ ਅਤੇ ਇਹਨਾਂ ਦੇ ਸੈਂਪਲ ਭਰੇ ਹਨ।
ਉਹਨਾਂ ਦੁਕਾਨਦਾਰਾਂ ਨੂੰ ਤਾੜਨਾ ਕੀਤੀ ਹੈ, ਜੇਕਰ ਕੋਈ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦਾ ਹੈ ਤਾਂ ਉਸ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਦੇਖੋ, ਸੋਸ਼ਲ ਮੀਡੀਆ ਰਾਹੀਂ ਸਾਨੂੰ ਇੱਕ ਜਿਹੜੀ ਹੈ ਵੀਡੀਓ ਕਲਿੱਪ ਮਿਲੀ ਸੀ, ਜਿਹਦੇ ਵਿੱਚ ਅ, ਜਿਹੜਾ ਭਟੂਰੇ ਦੇ ਵਿੱਚ ਸੁਸਰੀ ਜਿਹੜੀ ਹੈ ਉਹ ਪਾਈ ਗਈ ਹੈ, ਜਿਸ ਦੇ ਮੁਤਲਕ ਅੱਜ ਅਸੀਂ ਜਿਸ ਦੁਕਾਨ ਦੀ ਵੀਡੀਓ ਆਈ ਸੀ, ਉਸ ਦੁਕਾਨ ਤੇ ਰੇਡ ਕੀਤੀ ਗਈ ਹੈ ਟੀਮ ਵੱਲੋਂ। ਟੀਮ ਦੇ ਵਿੱਚ ਮੇਰੇ ਨਾਲ ਫੂਡ ਸੇਫਟੀ ਅਫਸਰ ਕਮਲਦੀਪ ਕੌਰ ਨੇ। ਤੋ ਅਸੀਂ ਜਿਹੜੀ ਹੈ ਸਾਰੀ ਦੁਕਾਨ ਦੀ ਇੰਸਪੈਕਸ਼ਨ ਕੀਤੀ ਹੈ। ਦੁਕਾਨ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਇਸਨੇ ਮੈਦਾ ਰੱਖਿਆ ਹੋਇਆ ਸੀ, ਉਹ ਤੋੜੇ ਦੇ ਵਿੱਚੋਂ ਡਾਇਰੈਕਟਲੀ ਮੈਦਾ ਜਿਹੜਾ ਯੂਜ਼ ਕਰ ਰਿਹਾ, ਜਿਸ ਕਾਰਨ ਹੀ ਇਹ ਅ, ਵਾਕਿਆ ਹੋਇਆ ਹੈ। ਔਰ ਇਸ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਜਿਹੜਾ ਅ, ਮੈਦਾ ਹੈ, ਇਸ ਦੇ ਲਈ ਇੱਕ ਅ, ਵੱਖਰੇ ਤੌਰ ਤੇ ਡਰੰਮੀ ਲਗਾਈ ਜਾਵੇ ਔਰ ਉਸ ਤੋਂ ਬਾਅਦ ਹੀ ਜਿਹੜਾ ਹੈ ਛਾਣ ਕੇ ਛਾਨਣੀ ਦੇ ਨਾਲ ਮੈਦੇ ਨੂੰ ਯੂਜ਼ 'ਚ ਲਿਆਂਦਾ ਜਾਵੇ। ਸੋ ਆਪਾਂ ਅ, ਜਿਹੜਾ ਹੈ ਇਸ ਦੀ ਦੁਕਾਨ ਦੇ ਉੱਤੋਂ ਦੋ ਸੈਂਪਲ ਜਿਹੜੇ ਹੈ, ਇਹਦੇ ਜਿਹੜਾ ਮੈਦੇ ਦਾ ਤੋੜਾ ਸੀ ਮੈਦੇ ਦੇ ਔਰ ਪ੍ਰੀਪੇਅਰਡ ਚਨੇ ਦੇ ਜਿਹੜੇ ਦੋ ਸੈਂਪਲ ਆ, ਉਹ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਲੈ ਲਏ ਗਏ।
ਕੋਈ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੂੰ
ਹਦਾਇਤਾਂ ਇਸ ਨੂੰ ਜਾਰੀ ਕੀਤੀਆਂ ਜੀ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਹੀ ਕਿ ਡਰੰਮੀ ਦਾ ਇਸ ਨੂੰ ਕਿਹਾ, ਐਂਡ ਸੈਕੰਡਲੀ ਜਿਹੜੀ ਹੈ ਸਾਫ ਸਫਾਈ ਦਾ ਪ੍ਰਬੰਧ ਬਿਲਕੁਲ ਠੀਕ ਹੋਵੇ ਔਰ ਜਿਹੜੀ ਆਪਣਾ ਫੂਡ ਸੇਫਟੀ ਦਾ ਜਿਹੜੇ ਜੋ ਵੀ ਨੋਰਮਸ ਆ, ਉਹਨੂੰ ਫੋਲੋ ਕਰੇ।
ਸਰ, ਇੱਕ ਹੋਰ ਕੰਪਲੇਂਟ ਆ ਰਹੀ ਹੈ ਕਿ ਬਾਜ਼ਾਰ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿਕ ਰਹੀਆਂ ਵਾ, ਨਮਕੀਨ, ਮੱਠੀ, ਇਹੋ ਜਿਹੀਆਂ ਚੀਜ਼ਾਂ ਬੰਦ ਪੈਕਟ, ਹਾਲਾਂਕਿ ਉਸ ਦੇ ਉੱਤੇ ਕੋਈ ਐਮ ਆਰ ਪੀ ਨਹੀਂ ਆ ਜਾਂ ਕੋਈ ਐਕਸਪਾਇਰੀ ਨਹੀਂ ਆ। ਉਹਨਾਂ ਨੂੰ ਲੈ ਕੇ ਵੀ ਕੋਈ ਹਦਾਇਤਾਂ ਜਾਰੀ ਕੀਤੀ ਜਾਊਗੇ ਰੇਟ?
ਬਿਲਕੁਲ ਜੀ, ਬਿਲਕੁਲ। ਅਸੀਂ ਦੁਕਾਨਾਂ ਦੀ ਚੈਕਿੰਗ ਕਰਾਂਗੇ। ਜਿੱਥੇ ਵੀ ਸਾਨੂੰ ਇਹੋ ਜਿਹੀ ਕੋਈ ਚੀਜ਼ ਪਾਈ ਗਈ, ਉੱਥੇ ਅਸੀਂ ਐਸ ਪਰ ਲਾਅ ਐਕਸ਼ਨ ਕਰਾਂਗੇ।